ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ ਹੈਂਡ ਵਰਕ ਦੇ। ਭੈਣਾਂ ਦੀ ਕਾਫੀ ਡਿਮਾਂਡ ਸੀਗੀ, ਕਿਦੋਂ ਦੇ ਮੈਨੂੰ ਵਿਆਹ ਦੇ ਵਿੱਚ ਸੂਟ ਪਾਏ ਹੋਏ ਦੇਖ ਕੇ ਮੈਸੇਜ ਆਈ ਜਾਂਦੇ ਸੀ ਵੀ ਤੁਹਾਡੇ ਸੂਟ ਦਾ ਪ੍ਰਾਈਜ਼ ਜਾਂ ਸੁਖਵੀਰ ਭੈਣ ਦੇ ਸੂਟ ਦਾ ਪ੍ਰਾਈਜ਼ ਹੈ ਨਾ, ਪ੍ਰਭ ਦੇ ਸੂਟ ਦਾ ਪ੍ਰਾਈਜ਼। ਸਾਰਿਆਂ ਦੇ ਕਾਫੀ ਦਿਨਾਂ ਤੋਂ ਵੇਟ ਕਰ ਰਹੇ ਨੇ। ਹੁਣ ਆਪਾਂ ਫਰੀ ਹਾਂ ਜੀ, ਆਪਾਂ ਤੁਹਾਨੂੰ ਅੱਜ ਸੂਟਾਂ ਦੀ ਪੂਰੀ ਕਲੀਅਰ ਵੀਡੀਓ ਦਿਖਾ ਰਹੇ ਹਾਂ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ, ਜੋ ਵੀ ਤੁਸੀਂ ਇਹਦੇ ਵਿੱਚੋਂ ਸੂਟ ਰੈਡੀ ਕਰਵਾਉਣਾ ਹੈ ਤਾਂ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਉਹ 'ਤੇ ਵੀ ਆਪਾਂ ਸਾਰੇ ਸੂਟਾਂ ਦੀਆਂ ਰੀਲਾਂ ਨੇ ਜਿਹੜੀਆਂ ਉਹ ਅਪਲੋਡ ਕਰਾਂਗੇ ਤੇ ਕੁਛ ਕੁ ਕਰ ਦਿੱਤੀਆਂ ਨੇ। ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਹੁਣ ਤੁਸੀਂ ਜਿੰਨਾ ਵੀ ਮੇਰੀਆਂ ਭੈਣਾਂ ਨੇ ਵਿਆਹ ਵਾਲੇ ਬਲੌਗ ਨਹੀਂ ਦੇਖੇ, ਸਕਿੱਪ ਹੋ ਗਏ, ਆਰਾਮ ਨਾਲ ਤੁਸੀਂ ਬਾਅਦ ਦੇ ਵਿੱਚ ਦੇਖ ਸਕਦੇ ਹੋ। ਬਲੌਗ ਸਾਡੇ ਉੱਪਰ ਨੀਚੇ ਹੋ ਰਹੇ ਨੇ, ਰੈਗੂਲਰ ਨਹੀਂ ਪਏ। ਜਿਵੇਂ ਜਿਵੇਂ ਟਾਈਮਿੰਗ ਹੁੰਦੀ ਹੈ ਜੀ ਤੁਹਾਨੂੰ ਸਾਡੇ ਕੋਲ ਹੈ ਨਾ, ਤੁਹਾਨੂੰ ਪਤਾ ਹੀ ਹੈ ਵੀ ਥੋੜ੍ਹਾ ਜਿਹਾ ਬਿਜੀ ਸੀਗੇ। ਜਿਹੜਾ ਵੀ ਸਾਨੂੰ ਬਲੌਗ ਈਜੀ ਲੱਗਦਾ ਸੀ ਵੀ ਸਾਡੇ ਕੋਲੇ 15-20 ਮਿੰਟ ਨੇ, ਅਸੀਂ ਉਹ ਬਲੌਗ ਅਪਲੋਡ ਕਰ ਦਿੰਦੇ ਸੀਗੇ। ਚਲੋ ਜੀ, ਜੇ ਤੁਸੀਂ ਦੇਖਦੇ ਹੋ ਫੇਸਬੁੱਕ ਤੋਂ ਤਾਂ ਫੇਸਬੁੱਕ ਤੇ ਵੀ ਆਪਾਂ ਰੀਲਾਂ ਵਗੈਰਾ ਅਪਲੋਡ ਕਰ ਰਹੇ ਹਾਂ, ਉਹਨੂੰ ਵੀ ਤੁਸੀਂ ਫੋਲੋ ਕਰੋ। ਉਹਦਾ ਵੀ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ। ਚਲੋ ਜੀ, ਇਸ ਚੈਨਲ ਤੇ ਆਪਾਂ ਹੁਣ ਡੇਲੀ ਸੂਟਾਂ ਦੀ ਵੀਡੀਓ ਹੈ ਜਿਹੜੀ ਤੁਹਾਨੂੰ ਸਵੇਰੇ 8 ਤੋਂ 9 ਦੇ ਵਿੱਚ ਮਿਲ ਜਾਇਆ ਕਰੂਗੀ ਜੀ। ਸ਼ਾਮ ਨੂੰ ਹੁਣ ਦਿਨ ਛੋਟੇ ਨੇ ਜੀ, ਦੋ ਦੋ ਬਲੌਗ ਪਾਉਣੇ ਬਹੁਤ ਮੁਸ਼ਕਲ ਦੀ ਗੱਲ ਹੋ ਜਾਂਦੀ ਹੈ ਨਾ। ਕਹਿਣਾ ਹੀ ਸੌ, ਕਹਿਣ ਤੇ ਕਰਨ ਦੇ ਵਿੱਚ ਬਹੁਤ ਫਰਕ ਹੁੰਦਾ ਜੀ, 2-2.5 ਘੰਟੇ ਇੱਕ ਵੀਡੀਓ ਖਾ ਜਾਂਦੀ ਹੈ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਮੈਨੂੰ ਪੂਰੀ ਉਮੀਦ ਹੈ ਮੇਰੇ ਸੂਟ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਸੂਟ ਤੁਹਾਨੂੰ ਦਿਖਾਉਂਦੇ ਹਾਂ। ਇਹ ਸੁਖਬੀਰ ਭੈਣ ਦਾ ਸੂਟ ਹੈਗਾ। ਇਹ ਬਣਾਇਆ ਹੋਇਆ ਜੀ 80 ਗ੍ਰਾਮ ਕਰੇਪ ਤੇ, ਬਰਾਊਨ ਮਾਊਸ ਜਿਹਾ ਕਲਰ ਹੈ। ਇਹਦੇ ਨਾਲ ਦਾ ਸੇਮ ਕਲਰ ਮਿਲ ਜੂਗਾ ਤੁਹਾਨੂੰ ਜੇ ਤੁਸੀਂ ਇਹਦੇ ਨਾਲ ਦਾ ਸੂਟ ਕਰਵਾਉਣਾ ਚਾਹੁੰਦੇ ਹੋ। ਇਸ ਤਰ੍ਹਾਂ ਗਲੇ ਤੇ ਤੁਹਾਨੂੰ ਪੂਰਾ ਹੈਂਡ ਵਰਕ ਮਿਲੂਗਾ ਜੀ, ਪੂਰਾ ਓਕੇ। ਦੇਖੋ, ਸਾਰੇ ਸੂਟ ਦੇ ਵਿੱਚ ਵੀ ਤੁਹਾਨੂੰ ਹੈਂਡ ਦੀ ਸਿੱਪੀ ਲੱਗੀ ਮਿਲੂਗੀ, ਬਾਹਰ ਤੇ ਫੁੱਲ ਕੰਮ ਮਿਲੂਗਾ ਤੁਹਾਨੂੰ ਬਾਜੂ ਤੇ। ਦੇਖੋ ਜੀ, ਉੱਪਰ ਤੱਕ ਦੇਖੋ, ਇਹ ਸਟਿਚਿੰਗ ਕੀਤੇ ਹੋਏ ਨੇ। ਇੱਕ ਵਾਰ ਪਹਿਲਾਂ ਆਪਾਂ ਬਿਨਾਂ ਸਟਿਚਿੰਗ ਤੋਂ ਵੀ ਜਿਹੜੇ ਹੈਗੇ ਨੇ ਸੂਟਾਂ ਦੀ ਇਹਨਾਂ ਦੀ ਵੀਡੀਓ ਅਪਲੋਡ ਕਰ ਚੁੱਕੇ ਹਾਂ। ਜਿਨ੍ਹਾਂ ਭੈਣਾਂ ਨੇ ਉਦੋਂ ਨਹੀਂ ਦੇਖੇ ਤਾਂ ਪੂਰੀ ਲੁੱਕ ਨਾਲ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ। ਸਾਰੇ ਸੂਟ ਦੇ ਵਿੱਚ ਚਾਕ ਘੇਰਾ ਤੇ ਇਸ ਤਰ੍ਹਾਂ ਆਪਾਂ ਇਹਨੂੰ ਸੂਟ ਨੂੰ ਜਿਹੜੀ ਹੈਗੀ ਆ ਗੋਲਡਨ ਫਿਨਿਸ਼ਿੰਗ ਪੱਟੀ ਦਿੱਤੀ ਹੈ ਜੀ। ਲਓ ਜੀ, ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਹੋਰ ਸਸਤਾ ਕਰਨਾ ਚਾਹੁੰਦੇ ਹੋ ਜੀ ਸੂਟ ਨੂੰ, ਤਾਂ ਤੁਸੀਂ ਇਹਨੂੰ ਕਿਸੇ ਹੋਰ ਫੈਬਰਿਕ ਤੇ ਕਰਵਾ ਲਓ। 80 ਗ੍ਰਾਮ ਕਰੇਪ ਦੇ ਤੁਹਾਨੂੰ ਪਤਾ ਵੀ 2000 ਦਾ, 1800 ਦਾ ਸੂਟ ਮਿਲੂਗਾ ਜੀ ਪਲੇਨ, ਹੈ ਨਾ। ਤੇ ਇਹਦੇ ਨਾਲ ਆਪਾਂ ਸਲਵਾਰ ਤੇ ਵੀ ਕੰਮ ਰੱਖਿਆ ਜੀ, ਦੇਖੋ। ਲਓ ਜੀ, ਸਲਵਾਰ ਤੇ ਵੀ ਇਦਾਂ ਦੀ ਬੂਟੀ ਮਿਲੂਗੀ ਤੁਹਾਨੂੰ। ਹੈਂਡ ਵਰਕ ਦਾ ਕੰਮ ਹੈ, ਇਹਦੇ ਵਿੱਚ ਕੋਈ ਆਰੀ ਐਡ ਨਹੀਂ। ਜਿਹੜੇ ਦੇ ਵਿੱਚ ਆਰੀ ਐਡ ਹੋਊਗੀ ਜੀ, ਆਪਾਂ ਤੁਹਾਨੂੰ ਦੱਸ ਕੇ ਦੇਵਾਂਗੇ। ਲਓ ਜੀ, ਇਹਦੇ ਨਾਲ ਆਪਾਂ ਨੇ ਔਰਗੈਂਜਾ ਦਾ ਰੱਖਿਆ ਦੁਪੱਟਾ ਡਬਲ ਸ਼ੇਡ। ਵਿਚਕਾਰ ਦੁਪੱਟੇ ਦਾ ਜਿਹੜਾ ਸੈਂਟਰ ਹੈ ਜੀ, ਉਹ ਰਸਟ ਰਹੂਗਾ ਤੇ ਜਿਹੜਾ ਹੈਗਾ ਇਸ ਤਰ੍ਹਾਂ ਦਾ ਇਹਦਾ ਬਰਾਊਨ ਕਲਰ ਹੈ। ਸੈਂਟਰ ਬਰਾਊਨ ਰਸਟ ਰਹੂਗਾ ਤੇ ਜਿਹੜਾ ਇਸ ਤਰ੍ਹਾਂ ਕੋਨੇ ਨੇ ਇਹਦੇ, ਉਹ ਰਹਿਣਗੇ ਜੀ ਫਰੋਜੀ ਕਲਰ ਦੇ, ਜਿਹੜਾ ਆਪਾਂ ਥ੍ਰੈਡ ਲਾਇਆ ਸੂਟ ਦੇ ਵਿੱਚ। ਇਸ ਤਰ੍ਹਾਂ ਆਪਾਂ ਵਾਈਟ ਮੋਤੀ ਨੇ ਇਹਦੇ ਵਿੱਚ, ਮੋਤੀਆਂ ਨਾਲ ਦੀ ਇਸ ਤਰ੍ਹਾਂ ਵਾਈਟ ਜਿਹੜੀ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣੇ ਸੂਟ ਰੈਡੀ ਕੀਤੇ ਹੋਏ ਨੇ ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਜੇ ਤੁਸੀਂ ਇਹਨੂੰ ਇਸ ਤੋਂ ਵੀ ਡਿਜ਼ਾਈਨ ਤੁਸੀਂ ਇਹੀ ਕਰਵਾਉਣਾ ਹੈ, ਕਲਰ ਇਹੀ ਕਰਵਾਉਣਾ ਹੈ, ਵੀ ਤੁਹਾਡੇ ਬਜਟ ਦੇ ਵਿੱਚ ਨਹੀਂ ਆਉਂਦਾ, ਤਾਂ ਤੁਸੀਂ ਇਹਨੂੰ ਜੋਰਜੱਟ ਤੇ ਕਰਵਾ ਸਕਦੇ ਹੋ। ਜੋਰਜੱਟ ਦਾ ਕਲਰ ਕਈ ਵਾਰ ਨਹੀਂ ਵੀ ਮਿਲਦਾ ਜੀ, ਤਾਂ ਆਪਾਂ ਤੁਹਾਨੂੰ ਡਾਈ ਕਰਵਾ ਕੇ ਦੇ ਦਾਂਗੇ। ਜਿਹੜਾ ਡਾਈ ਵਾਲਾ ਸੂਟ ਹੋਊਗਾ ਜੀ ਜੋਰਜੱਟ ਦਾ, ਉਹ ਥੋੜਾ ਜਿਹਾ ਰੇਟ ਮਹਿੰਗਾ ਪੈ ਜਾਊਗਾ ਆਮ ਸਿੰਪਲ ਜੋਰਜੱਟ ਨੂੰ। ਕਿਉਂ ਸਿੰਪਲ ਜੋਰਜੱਟ ਜਿਹੜਾ ਹੁੰਦਾ ਜੀ, 500-600 ਦਾ ਸੂਟ ਆ ਜਾਂਦਾ। ਇਹ ਜਿਹੜਾ ਆਪਾਂ ਡਾਈ ਵਾਲੀ ਜੋਰਜੱਟ ਲਵਾਂਗੇ, ਉਹ ਵਧੀਆ ਵਾਲੀ ਮਿਲੂਗੀ ਜੀ ਤੁਹਾਨੂੰ। ਲਓ ਜੀ, ਇਹ ਆ ਗਿਆ ਬਰਾਊਨ ਕਲਰ। ਇਸ ਤੋਂ ਬਾਅਦ ਇਹਨਾਂ ਦਾ ਜਿਹੜਾ ਇਹ ਵਾਲੇ ਸੂਟ ਦੇ ਕਾਫੀ ਬਹੁਤ ਜ਼ਿਆਦਾ ਭੈਣਾਂ ਦੇ ਮੈਸੇਜ ਆਏ ਵੀ ਇਹ ਸੂਟ ਦਾ ਤੁਸੀਂ ਰੇਟ ਦੱਸੋ ਜੀ। ਇਹ ਫਰੋਜੀ ਰਾਮਾ ਗ੍ਰੀਨ ਕਲਰ ਹੈ, ਫਰੋਜੀ ਨਹੀਂ ਹੈਗਾ, ਰਾਮਾ ਗ੍ਰੀਨ ਕਲਰ ਹੈ। ਪੂਰਾ ਫੁੱਲ ਹੈਂਡ ਵਰਕ ਦਾ ਕੰਮ ਹੋਇਆ ਹੈ। ਦੇਖੋ ਜੀ ਨੇੜੇ ਤੋਂ, ਇਹਦੇ ਵਿੱਚ ਰੈੱਡ ਮਹਿਰੂਨ ਦਾ ਜਿਹੜਾ ਆਪਾਂ ਨੇ ਥ੍ਰੈਡ ਲਗਾਇਆ। ਕੱਲਾ ਕੱਲਾ ਮਣਕਾ ਪੂਰਾ ਚਿਣਿਆ ਪਿਆ ਜੀ। ਦੇਖੋ ਜੀ, ਇਸ ਤਰ੍ਹਾਂ ਇਹਦੀ ਵੀ ਬਾਜੂ ਤੇ ਤੁਹਾਨੂੰ ਪੂਰਾ ਕੰਮ ਹੈਵੀ ਮਿਲੂਗਾ। ਜਿਹੜਾ ਮਹਿਰੂਨ ਲੱਗਿਆ ਹੋਇਆ ਜੀ, ਇਹਦੇ ਵਿੱਚ ਪੈਚ ਵਰਕ ਹੋਇਆ ਹੈ। ਪੂਰਾ ਹੈਂਡ ਵਰਕ ਦਾ ਕੰਮ ਹੈ ਜਿਹੜਾ ਕੰਪਲੀਟ ਹੈ। ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਹੈਂਡ ਵਰਕ ਦੀ ਬੂਟੀ, ਇਹ ਨਹੀਂ ਹੋਊਗੀ ਵੀ ਹਲਕੀ ਹੈ, ਇਹਦੇ ਵਿੱਚ ਵੀ ਕੱਟ ਦਾਣਾ, ਮੋਤੀ, ਸਿੱਪੀ ਸਾਰਾ ਕੁਝ ਲੱਗਿਆ ਹੋਇਆ ਜੀ। ਪੂਰਾ ਵੱਡਾ ਕੱਟ ਦਾਣਾ ਜਿੰਨਾ ਸਾਈਜ਼ ਹੁੰਦਾ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਘੇਰ ਦਾ ਕੰਮ ਇਹਦਾ। ਇਹਦੇ ਘੇਰ ਦਾ ਕੰਮ ਵੀ ਪੂਰਾ ਹੈਵੀ ਹੈ। ਲਓ ਜੀ, ਪੈਚ ਵਰਕ ਲੱਗਿਆ ਹੋਇਆ ਪੂਰਾ। ਤੁਸੀਂ ਨੇੜੇ ਤੋਂ ਜ਼ੂਮ ਕਰਕੇ ਦੇਖ ਲਿਓ ਵੀਡੀਓ ਇੱਕ ਵਾਰ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੀ ਹਾਂ। ਦੇਖੋ, ਕੰਮ ਵੱਲੋਂ ਕੋਈ ਵੀ ਕੰਪਲੇਨ ਨਹੀਂ ਆਊਗੀ, ਪੂਰਾ ਸਾਫ ਸੁਥਰਾ ਕੰਮ ਹੋਊਗਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਓ ਤੇ ਫੈਬਰਿਕ ਤੁਸੀਂ ਜੋ ਵੀ ਤੁਹਾਡੀ ਮਰਜ਼ੀ ਦਾ ਹੋਏਗਾ ਜੀ, ਆਪਾਂ ਉਹ ਲਾ ਦਾਂਗੇ। ਇਹਦੇ ਤੁਹਾਨੂੰ ਸਲਵਾਰ ਤੇ ਵੀ ਪੂਰਾ ਹੈਵੀ ਕੰਮ ਮਿਲੂਗਾ ਜੀ। ਜਿੰਨਾ ਕੰਮ ਘੇਰ ਤੇ ਹੋਇਆ ਹੈ, ਉਨਾ ਹੀ ਤੁਹਾਨੂੰ ਸਲਵਾਰ ਤੇ ਮਿਲੂਗਾ ਜੀ। ਸਲਵਾਰ ਦੇ ਉੱਪਰ ਜਿਹੜਾ ਇਹਦੇ ਵਿਚਾਲੋਂ ਸੈਂਟਰ ਹੈ ਜੀ, ਦੇਖੋ ਘੇਰ ਦਾ ਵੀ ਇੱਧਰ ਤਾਂ ਇਸ ਤਰ੍ਹਾਂ ਦੇ ਫੁੱਲ ਬਣੇ ਹੋਏ ਨੇ ਕੱਟ ਦਾਣਾ ਸਿੱਪੀ ਨਾਲ, ਹਨਾ। ਇਹਦੇ ਵਿੱਚ ਇੰਨੀ ਕੁ ਜਗ੍ਹਾ ਦੇ ਵਿੱਚ ਮੋਤੀ ਲੱਗੇ ਹੋਏ ਨੇ ਜੀ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਸਲਵਾਰ ਦੇ ਵਿੱਚ ਵੀ ਐਦਾਂ ਹੀ ਮੋਤੀ ਲੱਗੇ ਹੋਏ ਨੇ। ਦੇਖੋ, ਬਹੁਤ ਸੋਹਣੀ ਜਿਹੜੀ ਆਪਾਂ ਸੂਟਾਂ ਦੀ ਫਿਨਿਸ਼ਿੰਗ ਦਿੱਤੀ ਹੈ, ਬਹੁਤ ਸੋਹਣੇ ਰੈਡੀ ਕਰੇ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਿਓ। ਇਹਦੇ ਨਾਲ ਆਪਾਂ ਨੇ ਪਿਓਰ ਔਰਗੈਂਜਾ ਦਾ ਰੱਖਿਆ ਜੀ ਦੁਪੱਟਾ, ਫੁੱਲ ਪਿਓਰ ਔਰਗੈਂਜਾ ਦਾ ਦੁਪੱਟਾ ਹੈ ਜੀ। ਤੁਹਾਨੂੰ ਪਤਾ ਹੈ, ਜਿਹੜਾ ਫੁੱਲ ਪਿਓਰ ਔਰਗੈਂਜਾ ਦਾ ਦੁਪੱਟਾ ਹੋਊਗਾ ਜੀ, ਥੋੜਾ ਉਹ ਮਹਿੰਗਾ ਹੋ ਜਾਂਦਾ, ਕੋਸਟਲੀ ਹੋ ਜਾਂਦਾ। 1000 ਰੁਪਏ ਦੇ ਵਿੱਚ ਦੁਪੱਟਾ ਜਾਂਦਾ ਜੀ ਉਹ ਕੱਲਾ ਵਾਈਟ। ਤੇ ਆਪਾਂ ਨੇ ਜਿਹੜਾ ਪੈਚ ਲੱਗਿਆ ਹੋਇਆ ਜੀ, ਮਹਿਰੂਨ ਕਲਰ ਦੀ ਸੂਟ ਨੂੰ ਫਿਨਿਸ਼ਿੰਗ ਪੱਟੀ ਦਿੱਤੀ ਹੈ। ਦੁਪੱਟੇ ਦੇ ਵਿੱਚ ਆਪਾਂ ਇਸ ਤਰ੍ਹਾਂ ਗੋਲਡਨ ਦੀਆਂ ਲਾਈਨਾਂ ਪਾਈਆਂ ਨੇ ਜੀ, ਗੋਲਡਨ ਗੋਟੇ ਦੀਆਂ ਬਰੀਕ ਦੀਆਂ ਸਾਰੇ ਦੁਪੱਟੇ ਦੇ ਵਿੱਚ। ਤੇ ਜਿਹੜੀ ਆਪਾਂ ਨੇ ਮਹਿਰੂਨ ਪੱਟੀ ਦਿੱਤੀ ਹੈ, ਇਹਦੇ ਉੱਪਰ ਵੀ ਇਸ ਤਰ੍ਹਾਂ ਜਿਹੜੀ ਹੈਗੀ ਹੈ ਗੋਟੇ ਦੀ ਲੇਸ ਦਿੱਤੀ ਹੈ। ਲਓ ਜੀ, ਜੇ ਤੁਸੀਂ ਇਹਨੂੰ ਸੂਟ ਨੂੰ ਸਸਤਾ ਕਰਨਾ ਚਾਹੁੰਦੇ ਹੋ, ਤੁਸੀਂ ਇਹਦਾ ਨਾ ਦੁਪੱਟਾ ਜਿਹੜਾ ਉਹ ਸਿੰਪਲ ਨਾਰਮਲ ਸੈਮੀ ਔਰਗੈਂਜਾ ਦਾ ਲਵਾ ਸਕਦੇ ਹੋ। ਔਰਗੈਂਜਾ ਵੀ ਤਿੰਨ ਤਰ੍ਹਾਂ ਦੀ ਆ ਰਹੀ ਹੈ ਜੀ। ਇਹ ਫੁੱਲ ਪਿਓਰ ਦਾ ਔਰਗੈਂਜਾ ਦਾ ਦੁਪੱਟਾ ਹੈਗਾ ਪੂਰਾ। ਲਓ ਜੀ, ਹੁਣ ਤੁਹਾਨੂੰ ਸੂਟ ਆਪਾਂ ਦਿਖਾ ਦਿੱਤੇ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਮੈਸੇਜ ਕਰਕੇ ਤੁਸੀਂ ਵਰਕ ਵਾਲੇ ਸੂਟ, ਜਿਨ੍ਹਾਂ ਦੇ ਵੀ ਵਿਆਹ ਪ੍ਰੋਗਰਾਮ ਰਹਿੰਦੇ ਨੇ, ਕਲਰ ਤੁਸੀਂ ਹੋਰ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ, ਸੇਮ ਕਲਰ ਕਰਵਾਉਣਾ ਤੁਸੀਂ ਇਹ ਵੀ ਕਰਵਾ ਸਕਦੇ ਹੋ। 80 ਗ੍ਰਾਮ ਕਰੇਪ ਤੇ ਇਹ ਦੋਨੋਂ ਸੂਟ ਬਣੇ ਹੋਏ ਨੇ। ਅਗਲੇ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਅਗਲਾ ਸੂਟ ਆ ਗਿਆ ਜੀ ਮਹਿੰਦੀ ਕਲਰ, ਜਿਹੜਾ ਅਮਨ ਨੇ ਜਾਗੋ ਤੇ ਪਾਇਆ ਸੀ। ਆਹ ਦੇਖੋ, ਪਤਾ ਕੀ ਹੈ, ਇਹ ਸੂਟਾਂ ਦੀ ਨਿਸ਼ਾਨੀ ਹੈ ਜਿਹੜੇ ਆਹ ਚੀਜ਼ਾਂ ਦਬਕਾ ਵਗੈਰਾ ਫਸੇ ਪਏ ਨੇ। ਇਹ ਜਿੰਨਾ ਭੈਣਾਂ ਨੇ ਬਣੇ ਬਣਾਏ ਸੂਟ ਲਏ ਨੇ ਵਰਕ ਹੋਏ ਹੋਏ, ਉਹ ਸਾਡੇ ਨਾਲ ਨੱਚਦੀਆਂ ਸੀ, ਉਹਨਾਂ ਦੇ ਜਿਹੜੇ ਵਰਕ ਵਾਲੇ ਤਾਗੇ ਸਾਰਾ ਕੱਟ ਦਾਣਾ ਦਬਕਾ ਫਿਰਦਾ ਸਾਡੇ ਸੂਟਾਂ 'ਚ ਫਸਿਆ। ਉਹ ਨਾ ਐਦਾਂ ਹੀ ਹੋ ਜਾਂਦਾ, ਉਹ ਉਧੜ ਜਾਂਦੇ ਨੇ, ਰਹਿੰਦੇ ਨਹੀਂ ਹੈਗੇ। ਲਓ ਜੀ, ਇਹ ਵੀ ਆਪਾਂ ਤੁਹਾਨੂੰ ਦਿਖਾ ਦਈਏ। ਲਓ, ਇਹਦੇ ਗਲੇ ਤੇ ਵੀ ਕੰਮ ਮਿਲੂਗਾ ਤੁਹਾਨੂੰ ਪੂਰਾ ਹੈਂਡ ਵਰਕ ਦਾ, ਤੇ ਇਹਦੇ ਬਾਜੂ ਤੇ ਵੀ ਇਸ ਤਰ੍ਹਾਂ ਬੇਲ ਬਣੀ ਹੋਈ ਹੈ। ਇਹ ਗਰਲਸ ਲੁੱਕ ਦਾ ਸੂਟ ਬਣਾਇਆ ਆਪਾਂ ਨੇ। ਲਓ ਜੀ, ਇਸ ਤਰ੍ਹਾਂ ਘੇਰ ਤੇ ਵੀ ਤੁਹਾਨੂੰ ਇਹਦਾ ਪੂਰਾ ਹੈਵੀ ਕੰਮ ਮਿਲੂਗਾ। ਲਓ ਜੀ, ਇਸ ਤਰ੍ਹਾਂ ਘੇਰ ਤੇ ਕੰਮ ਮਿਲੂਗਾ ਪੂਰਾ ਵਧੀਆ, ਓਕੇ ਜਮਾ। ਇਹਦੀ ਸਲਵਾਰ ਰੱਖੀ ਹੈ ਜੀ ਆਪਾਂ ਨੇ ਪਲੇਨ। ਇਹਦੇ ਨਾਲ ਵੀ ਆਪਾਂ ਨੇ ਔਰਗੈਂਜਾ ਸਿਮਰ ਦਾ ਦੁਪੱਟਾ ਰੱਖਿਆ, ਕਿਉਂ ਇਹ ਗੁੜੀਆ ਨੇ ਲੈਣਾ ਸੀ, ਗਰਲਸ ਲੁੱਕ ਹੈ ਹਨਾ। ਤੇ ਇਹਦੇ ਨਾਲ ਜਿਹੜੀ ਹੈਗੀ ਹੈ ਲੇਸ ਦਿੱਤੀ ਆਪਾਂ ਨੇ, ਇਸ ਤਰ੍ਹਾਂ ਸੀਸੇ ਵਾਲੀ ਲੇਸ ਦਿੱਤੀ ਹੈ। ਥੋੜੀ ਜਿਹੀ ਸੀਸੇ ਵਾਲੀ ਲੇਸ ਹੈ ਨਾ ਜਿਹੜੀ, ਇਹ ਕੋਸਟਲੀ ਪੈ ਜਾਂਦੀ ਹੈ। ਇਹ ਔਰਗੈਂਜਾ ਸਿਮਰ ਦੇ ਵਿੱਚ ਆਪਾਂ ਨੇ ਦੁਪੱਟਾ ਰੱਖਿਆ। ਮੇਰੀਆਂ ਭੈਣਾਂ ਨੂੰ ਤੁਸੀਂ ਇਹੀ ਡਿਜ਼ਾਈਨ ਕਿਸੇ ਹੋਰ ਕਲਰ ਤੇ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਜੇ ਇਸ ਕਲਰ ਤੇ ਕਰਵਾਉਣਾ ਤਾਂ ਇਸ ਤੇ ਵੀ ਕਰਵਾ ਸਕਦੇ ਹੋ। ਫੈਬਰਿਕ ਵੀ ਤੁਹਾਡੀ ਮਰਜ਼ੀ ਦਾ ਹੋਏਗਾ ਜੀ, ਥੋੜਾ ਮੋਟਾ ਮਹਿੰਗਾ ਸਸਤਾ ਹੋ ਸਕਦਾ ਹੈ ਨਾ ਫੈਬਰਿਕ ਦੇ ਨਾਲ। ਬਾਕੀ ਚੀਜ਼ ਵੱਲੋਂ ਕੋਈ ਵੀ ਆਪਾਂ ਹਨਾ ਤੁਹਾਨੂੰ ਐ ਨਹੀਂ ਕਹਾਂਗੇ ਵੀ। ਸੋ ਤੁਹਾਡੇ ਕੋਲ ਜਦੋਂ ਸੂਟ ਪਹੁੰਚ ਗਿਆ, ਤੁਹਾਨੂੰ ਆਪ ਹੀ ਪਤਾ ਲੱਗ ਜੂ। ਦੇਖੋ, ਨਾਪ ਵਗੈਰਾ ਜਿਵੇਂ ਦਾ ਤੁਸੀਂ ਦਿਓਗੇ, ਉਵੇਂ ਦਾ ਅਸੀਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਲਓ ਜੀ, ਇਹ ਹੋ ਗਿਆ ਅਮਨ ਦਾ ਸੂਟ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਸਭ ਤੋਂ ਜ਼ਿਆਦਾ ਫੇਮਸ ਸੂਟ ਹੈ ਸਾਰਿਆਂ ਦਾ। ਲਓ ਜੀ, ਇਸ ਤਰ੍ਹਾਂ ਇਹ ਸਿਮਰ ਲਾਈਨਾਂ ਵਾਲੀ ਹੈ ਜੀ। ਇਹਦੇ ਨਾਲ ਸਿਮਰ ਦੇ ਵਿੱਚ ਲਾਈਨਾਂ, ਫੈਬਰਿਕ ਪੁੱਛਦੀਆਂ ਨੇ ਭੈਣਾਂ, ਇਸ ਤਰ੍ਹਾਂ ਲਾਈਨਾਂ ਵਾਲੀ ਸਿਮਰ ਆ ਗਈ। ਇਹ ਨਵੀਂ ਫੈਬਰਿਕ ਆਈ ਹੈ ਜੀ। ਇਹਦੇ ਵਿੱਚ ਸਾਰਾ ਹੈਂਡ ਵਰਕ ਦਾ ਕੰਮ ਹੋਇਆ। ਦੇਖੋ ਕਿੰਨੀਆਂ ਸੰਘਣੀਆਂ ਜਿਹੜੀਆਂ ਹੈਗੀਆਂ ਨੇ, ਇਹਦੇ ਵਿੱਚ ਮੋਤੀ ਕੱਟ ਦਾਣਾ ਲੱਗਿਆ ਹੋਇਆ ਪੂਰਾ। ਇਹ ਫਰੰਟ ਫਰੰਟ ਤੇ ਕੀਤਾ ਆਪਾਂ ਨੇ, ਬੈਕ ਤੇ ਇਹਨੂੰ ਕੋਈ ਕਰਨ ਦਾ ਫਾਇਦਾ ਨਹੀਂ ਜੀ। ਇਸ ਤਰ੍ਹਾਂ ਵਰਕ ਹੈ ਨਾ, ਬੈਕ ਤੇ ਤਾਂ ਇਹ ਚੁੱਭਦਾ ਹੀ ਹੈ, ਸਹੀ ਨਹੀਂ ਰਹਿੰਦਾ ਬੈਕ ਤੇ। ਅਸੀਂ ਪਹਿਲਾਂ ਕੋਸ਼ਿਸ਼ ਕੀਤੀ ਸੀ ਬੈਕ ਤੇ ਬਣਾ ਲਈਏ, ਸਹੀ ਨਹੀਂ ਲੱਗਿਆ। ਲਓ ਜੀ, ਇਹਦਾ ਬਾਜੂ ਦਾ ਕੰਮ ਦੇਖੋ ਕਿੰਨਾ ਹੈਵੀ ਹੈ।
ਦੇਖੋ ਜੀ, ਇਹਦੇ ਬਾਜੂ ਦਾ ਕੰਮ ਦੇਖੋ ਕਿੰਨਾ ਹੈਵੀ ਹੈ। ਲਓ, ਜੇ ਤੁਹਾਨੂੰ ਪਸੰਦ ਹੈ, ਰਾਇਲ ਬਲੂ ਕਲਰ ਹੈ, ਕਲਰ ਵੀ ਬਹੁਤ ਪਿਆਰਾ ਲੱਗਿਆ। ਮੈਨੂੰ ਵੀ ਜੀ ਕਰਦਾ ਵੀ ਜੇ ਹੁਣ ਕੋਈ ਹੋਰ ਵਿਆਹ ਹੈ ਨਾ, ਉੱਥੇ ਰਾਇਲ ਬਲੂ ਕਲਰ ਬਣਾਈਏ। ਲਓ ਜੀ, ਵਿਆਹਾਂ ਪ੍ਰੋਗਰਾਮਾਂ ਦੇ ਵਿੱਚ ਥੋੜੇ ਜਿਹੇ ਗੂੜੇ ਕਲਰ ਹੀ ਸੋਹਣੇ ਲੱਗਦੇ ਨੇ। ਇਹਦੀ ਤੁਹਾਨੂੰ ਸਲਵਾਰ ਤੇ ਵੀ ਸੇਮ ਬਾਂਹ ਵਾਲਾ ਵਰਕ ਮਿਲੂਗਾ ਜੀ। ਲਓ ਜੀ, ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਇਦਾਂ ਦਾ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ ਮੇਰੀਆਂ ਭੈਣਾਂ ਜਲਦੀ ਜਲਦੀ। ਇਹਦੇ ਨਾਲ ਵੀ ਆਪਾਂ ਨੇ ਫੁੱਲ ਪਿਓਰ ਔਰਗੈਂਜਾ ਦਾ ਦੁਪੱਟਾ ਰੱਖਿਆ ਜੀ। ਇਹਨੂੰ ਤੁਸੀਂ ਜੇ ਸਸਤਾ ਕਰੋਗੇ, ਉਹੀ ਗੱਲ ਹੈ, ਤੁਸੀਂ ਦੁਪੱਟਾ ਨਾਰਮਲ ਰੇਂਜ ਦਾ ਰਖਾ ਲਿਓ। ਇਹ ਫੁੱਲ ਪਿਓਰ ਔਰਗੈਂਜਾ ਦਾ ਦੁਪੱਟਾ ਦੇਖੋ, ਇਸ ਤਰ੍ਹਾਂ ਮਣਕੇ ਵਾਲੀ ਆਪਾਂ ਨੇ, ਜਿਵੇਂ ਇਹਦੇ ਵਿੱਚ ਮੋਤੀ ਲੱਗੇ ਹੋਏ ਨੇ ਮਣਕੇ ਹਨਾ, ਉਵੇਂ ਦੀ ਆਪਾਂ ਦੁਪੱਟੇ ਨੂੰ ਜਿਹੜੀ ਹੈਗੀ ਆ ਫਿਨਿਸ਼ਿੰਗ ਦਿੱਤੀ ਹੈ। ਲਓ ਜੀ ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਓ ਤੁਸੀਂ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਵੀ ਤੁਸੀਂ ਕਹੋਗੇ ਆਪਾਂ ਉਵੇਂ ਦਾ ਸੂਟ ਆ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਮੈਂ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਸਾਰੇ ਹੈਂਡ ਵਰਕ ਦੇ ਰਹਿਣਗੇ। ਬਾਕੀ ਤੁਸੀਂ ਵਿਆਹ ਵਾਲੀਆਂ ਵੀਡੀਓ ਦੇਖ ਚੁੱਕੇ ਹੋ ਤੇ ਉਹਨਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਦੇ ਪਾਏ ਹੋਏ ਲੱਗਦੇ ਨੇ। ਮੈਂ ਨਾਲ ਨਾਲ ਕੋਸ਼ਿਸ਼ ਕਰੂੰਗੀ ਵੀ ਇੱਕ ਇੱਕ ਸਿੰਗਲ ਪਿਕ ਵੀ ਲਾ ਦਾਂ ਫੁੱਲ ਸੂਟ ਦੀ ਲੁੱਕ ਦੀ, ਆਪਣੇ ਪਹਿਨੇ ਹੋਏ ਦੀ ਵੀ ਕਿੱਦਾਂ ਲੱਗੂਗਾ ਹਨਾ। ਬਾਕੀ ਤੁਸੀਂ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਮੇਰੀਆਂ ਭੈਣਾਂ। ਥੋੜੇ ਜਿਹੇ ਹੁਣ ਤੁਸੀਂ ਆਰਡਰ ਸ਼ੁਰੂ ਕਰ ਲਓ। ਹੁਣ ਅਸੀਂ 2 ਮਹੀਨੇ ਫ੍ਰੀ ਆ, ਸਾਨੂੰ 30 ਜਨਵਰੀ ਤੱਕ ਨਹੀਂ, 28 ਜਨਵਰੀ ਦਾ ਤੱਕ ਅਸੀਂ ਫ੍ਰੀ ਹਾਂ। ਅਸੀਂ ਪੂਰਾ ਹੁਣ ਤੁਹਾਡੇ ਆਰਡਰਾਂ ਨੇ ਜਿਹੜੇ ਪੂਰੇ ਨੇ ਜਲਦੀ ਤੋਂ ਜਲਦੀ ਕਲੀਅਰ ਕਰਾਂਗੇ। 29 ਜਨਵਰੀ ਤੋਂ ਵਿਆਹ ਹੈ ਸਾਨੂੰ, ਉਦੋਂ ਤੱਕ ਆਪਾਂ ਪੂਰਾ 2 ਮਹੀਨੇ ਪੂਰਾ ਵਧੀਆ ਕੰਮ ਕਰਨਾ। ਸਾਰੇ ਜਾਣੇ ਜਲਦੀ ਜਲਦੀ ਆਰਡਰ ਕਰ ਲਓ। ਤੁਸੀਂ ਇਹ ਨਾ ਕਹੋ ਵੀ ਤਾਂ ਫੋਨ ਨਹੀਂ ਚੱਕਦੇ, ਅਸੀਂ ਥੋੜ੍ਹਾ ਜਿਹਾ ਇੱਧਰ ਬਿਜੀ ਤੀ। ਹੁਣ 2 ਮਹੀਨੇ ਆਪਾਂ ਨੂੰ ਕੋਈ ਵਿਆਹ ਨਹੀਂ, ਕੋਈ ਪ੍ਰੋਗਰਾਮ ਨਹੀਂ। ਆਪਾਂ ਨੂੰ ਹੈਗਾ ਜੀ 28 ਜਨਵਰੀ ਤੱਕ, 28 ਜਨਵਰੀ, 29 ਜਨਵਰੀ ਦਾ ਵਿਆਹ ਹੈ, ਉਦੋਂ ਤੱਕ ਆਪਾਂ ਪੂਰਾ ਵਧੀਆ ਕੰਮ ਕਰਾਂਗੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਬਾਕੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਕਿਵੇਂ ਦੇ ਤੁਹਾਨੂੰ ਡਿਜ਼ਾਈਨ ਲੱਗੇ। ਵੈਸੇ ਤਾਂ ਮੈਨੂੰ ਪੂਰੀ ਉਮੀਦ ਹੈ ਵੀ ਤੁਹਾਨੂੰ ਮੇਰੇ ਪ੍ਰਿੰਟ ਦੇ ਰੰਗ ਡਿਜ਼ਾਈਨ ਪਸੰਦ ਆਏ ਹੋਣਗੇ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਸਾਰੇ ਵਲੋਗਾਂ ਦਾ thank you, ਧੰਨਵਾਦ ਜੀ, ਤੁਸੀਂ ਨੇ ਇੰਨਾ ਪਿਆਰ ਦਿੱਤਾ। ਸੂਟਾਂ ਵਾਲੀ ਵੀਡੀਓ ਨੂੰ ਵੀ ਮੈਂ 10 ਦਿਨ ਬਾਅਦ ਵੀਡੀਓ ਪਾਈ ਤੀ, ਅੱਜ ਬਹੁਤ ਸੋਹਣਾ ਰਿਸਪੌਂਸ ਮਿਲਿਆ। ਚਲੋ ਜੀ, ਮਿਲਦੇ ਆ ਕੱਲ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।